Welcome to my blog. ਤੇ ਅੱਜ ਆਪਾਂ ਤੁਹਾਨੂੰ ਆਪਣੇ ਜਿਮ ਵਾਲਾ ਸਮਾਨ ਦਿਖਾਉਂਦੇ ਆ। ਤੇ ਆਪਣੀ ਬਿੱਲੋ ਰਾਣੀ ਦੇਖੋ ਜੀ, ਹੈਲੋ ਕਰਦੇ। ਤੇ ਅੱਜ ਆਪਾਂ ਤੁਹਾਨੂੰ ਆਪਣਾ ਜਿਮ ਵਾਲਾ ਸਮਾਨ ਦਿਖਾਉਂਦੇ ਆ। ਤੇ ਬਈ ਚੈੱਕ ਕਰੋ ਜਿਹੜਾ ਆਪਾਂ ਲਾਉਂਦੇ ਆ ਘਰੇ। ਤੇ ਤੋਂ ਪਹਿਲਾਂ ਤਾਂ ਆਪਣਾ ਆਹ ਸਮਾਨ ਹੈ ਜੀ, ਦੇਖੋ ਡੰਬਲ ਤੇ ਆਪਣੀ ਆ ਰਾਡ ਹੈ, ਤੇ ਇਸ ਦੇ ਨਾਲ ਹੀ ਆਪਾਂ ਵਰਕਆਊਟ ਕਰਦੇ ਆ। ਤੇ ਆ ਵੀ ਆਪਣੇ ਨਾਲ ਹੀ ਵਰਕਆਊਟ ਕਰਦੀ ਹੈ, ਜਿਹੜਾ ਵੀ ਹਰ ਰੋਜ਼ ਦਾ ਆਪਣੇ ਨਾਲ ਹੀ ਵਰਕਆਊਟ ਹੁੰਦਾ ਹੈ, ਦੇਖ ਹੀ ਸਕਦੇ ਹੋ। ਆਪਣੇ ਡੇਲੀ ਰੂਟੀਨ ਦਾ ਆਪਣਾ ਇਹ ਹੈ। ਤੇ ਆਪਣਾ ਦੂਜਾ ਸਮਾਨ ਵੀ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰੋ। ਤੇ ਆਪਣਾ ਦੂਜਾ ਸਮਾਨ ਵੀ ਆ ਰਿਹਾ। ਤੇ ਜ਼ਿਆਦਾਤਰ ਇੱਥੇ ਆਪਾਂ ਵਰਕਆਊਟ ਕਰਦੇ ਆ, ਪਰ ਥੋੜ੍ਹੇ ਦਿਨ ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਵਰਕਆਊਟ ਉੱਥੇ ਕਰ ਲਈਦਾ ਸੀ, ਤਾਂ ਜੋ ਕਿ ਗਰਮੀ ਤੋਂ ਬਚ ਸਕੇ, ਕਿਉਂਕਿ ਜੇਕਰ ਬਿਮਾਰ ਹੋ ਗਏ ਤਾਂ ਆਪਣਾ ਸੈਵਨਟੀ ਫਾਈਵ ਡੇ ਦਾ ਚੈਲੰਜ ਵੀ ਖਰਾਬ ਹੋ ਸਕਦਾ ਹੈ। ਤੇ ਆਪਣੀ ਬਿੱਲੋ ਰਾਣੀ ਫਿਰ ਤੋਂ ਆ ਗਈ ਆ, ਦੇਖੋ ਜੀ। ਤੇ ਲੈਟ ਰਹੀ ਹੈ, ਦੇਖੋ ਜੀ। ਦੱਸੋ ਕਿੱਦਾਂ ਲੱਗੀ ਤੇ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋ। ਸਾਰੇ ਜਣੇ ਸਬਸਕ੍ਰਾਈਬ ਕਰੋ ਆਪਣਾ YouTube channel. ਤੇ ਆ ਮੇਰਾ ਕਮਰਾ ਹੈ ਜੀ। ਆਪਣਾ ਕਮਰਾ ਹੈ, ਦੇਖੋ ਬਈ। ਆਹ ਆਪਣੇ ਮੈਡਲ ਤੇ ਆਪਣੀ ਟਰੋਫੀ, ਆਪਣੇ ਐਲ ਸੀ ਡੀ ਬਈ। ਆ ਮੇਰਾ ਕਮਰਾ ਹੈ। ਤੇ ਤੁਹਾਨੂੰ ਹੁਣ ਆਪਾਂ ਆਪਣੀ ਦੂਜੀ ਟਰੋਫੀ ਦਿਖਾਉਂਦੇ ਆ। ਤੇ ਆ ਆਪਣੇ ਗਲੀ ਹੈ। ਤੇ ਉਹ ਦੇਖੋ ਜੀ, ਜਵਾਕ ਦੀ ਸਾਈਕਲੀ ਵੀ ਉਹ ਖੜੀ ਹੈ। ਤੇ ਆਪਾਂ ਆਪਾਂ ਤੁਹਾਨੂੰ ਆਪਣਾ ਦੂਜਾ ਘਰ ਦਿਖਾਉਂਦੇ ਆ। ਤੇ ਕਿੱਦਾਂ ਲੱਗੀ ਸਾਰੇ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ। ਸ਼ੇਅਰ ਜ਼ਰੂਰ ਕਰੋ। ਕਿੱਦਾਂ ਲੱਗੀ ਆਪਣੀ ਬਾਡੀ ਕਮੈਂਟ ਕਰਕੇ ਜ਼ਰੂਰ ਦੱਸੋ।
ਹੂੰ
ਜੇ ਕਬ ਲਾਂਦਾ।
ਤੇ ਆਹ ਦੇਖੋ ਜੀ ਅਰਸ਼ੂ, ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ। ਕੀ ਖਾਈ ਜਾਂਦਾ ਓਏ? ਉਰੇ ਆ। ਆਹ ਦੇਖੋ, ਉਹ ਪਾਰਟਨਰ ਕੁਛ ਖਾ ਰਿਹਾ ਤੇ ਗੁੱਸਾ ਕਰ। ਤੇ ਕਿੱਦਾਂ ਲੱਗੇ ਬਾਈ ਆਪਣੇ ਪਿੰਡ ਦੇ ਜਵਾਕ ਤੇ ਆਪਣੀ ਗਲੀ ਦੇਖੋ। ਤੇ ਸਿੱਧੇ ਬਈ ਸਪੋਰਟ ਕਰਦੇ ਰਹੋ। ਤੇ ਹੋਰ ਦੱਸੋ ਸਾਰੇ ਕਿੱਦਾਂ, ਸਾਰੇ ਠੀਕ ਹੋਵੋਗੇ? ਹੂੰ ਹੂੰ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ।
ਕਾ ਲੜੀ ਆਉਂਦੀ ਮੰਮੀ ਦਵਾਈ ਲਿਆਤੀ ਆਲੂ ਦੀ।
ਹੋਰ ਦੱਸੋ ਜੀ ਕਿੱਦਾਂ, ਸਾਰੇ ਠੀਕ ਹੋ? ਜਿੰਨਾ ਹੋ ਸਕੇ ਵੱਧ ਤੋਂ ਸ਼ੇਅਰ ਜ਼ਰੂਰ ਕਰੋ। ਤੇ ਆਪਣੇ ਬਾਥਰੂਮ ਹੈ ਜਿੱਥੇ ਆਪਾਂ ਨਹਾਉਂਦੇ ਆ ਜੀ। ਬਸ ਸਪੋਰਟ ਕਰਦੇ ਰਹੋ ਬਈ। ਬਾਕੀ ਸਾਰੇ ਜਣੇ ਇੱਥੇ ਆਪਣਾ ਪਿਆਰ ਕਰਦੇ ਰਹੋ। ਤੇ ਆਪਣਾ ਪਚੱਤਰ ਡੇ ਦਾ ਇਕਵੰਜਵਾਂ ਦਿਨ ਸੀ ਤੇ ਬੋਡੀ ਦੀ ਕਾਫੀ ਜ਼ਿਆਦਾ ਪੋਜੀਸ਼ਨ ਵਧੀਆ ਹੋ ਚੁੱਕੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਆਪਣਾ ਪਿੰਡ ਹੈ। ਤੇ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ। ਆਪਣੀ ਸੜਕ ਹੈ ਜੀ। ਤੇ ਭਾਈ ਵਧੀਆ ਮੌਸਮ ਹੈ ਅੱਜ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸਾਫ਼ ਮੌਸਮ ਹੈ। ਤੇ ਚੈੱਕ ਕਰੋ ਜੀ, ਮੌਸਮ ਬਹੁਤ ਹੀ ਵਧੀਆ ਹੈ। ਤੇ ਬਸ ਇੱਦਾਂ ਹੀ ਮੌਸਮ ਰਹੇ ਤਾਂ ਵਰਕਆਊਟ ਲਾਉਣ 'ਚ ਵੀ ਬਹੁਤ ਮਜ਼ਾ ਆਉਂਦਾ ਹੈ। ਤੇ ਸਾਰੇ ਜਣੇ ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋ। ਬਸ ਸਪੋਰਟ ਕਰਦੇ ਰਹੋ ਜੀ। ਤੇ ਆਜੋ ਤੁਹਾਨੂੰ ਉੱਪਰੋਂ ਵੀ ਦਿਖਾਉਂਦੇ ਆ ਜੀ।
ਕਰੋ ਵਿਊ ਕਿੱਦਾਂ ਲੱਗਿਆ ਦੱਸੋ ਕਮੈਂਟ ਕਰਕੇ। ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੈੱਕ। ਦੇਖੋ ਜੀ ਸਾਰਾ ਵਿਊ, ਬੈਕਗ੍ਰਾਉਂਡ। ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਫੋਲੋ ਜ਼ਰੂਰ ਕਰੋ ਜੀ।